ਅਮਰਸਰ ਪਠਾਨ ਕੋ ਨੈਸ਼ਨਲ ਹਾਈਵੇ ਤਾਰੀਵਾਲ ਬਾਈਪਾਸ ਤੇ ਇੱਕ ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਬੀਤੀ ਦੇਰ ਸ਼ਾਮ ਪਹਿਲਾਂ ਭਾਵਣਿਆਂ ਆ ਰਹੀ ਇੱਕ ਹੋਰ ਨਿੱਜੀ ਬੱਸ ਨੂੰ ਟੱਕਰ ਮਾਰੀ ਤੇ ਫਿਰ ਇੱਕ ਖੜੀ ਕਾਰ ਵਿੱਚ ਜਾ ਵਜੀ ਪਰ ਬੱਸ ਫਿਰ ਵੀ ਨਾ ਰੁਕੀ ਗੁਰਦਾਸਪੁਰ ਸਾਈਡ ਤੋਂ ਆ ਰਹੀ ਇੱਕ ਹੋਰ ਐਕਟਿਵ ਬੱਸਾਰ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ ਦੁਰਘਟਨਾ ਵਿੱਚ ਦੋਨਾਂ ਬੱਸਾਂ ਨੂੰ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨਾ ਜਦ ਕਿ ਐਕਟਿਵ ਸਵਾਰ ਵੀ ਇਸ ਵਿੱਚ ਜ਼ਖਮੀ ਹੋ ਗਿਆ ਖੜੀ ਸਵਿਟਕਾਰ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਦੁਰਘਟਨਾ ਤੋਂ ਬਾਅਦ ਨਿੱਜੀ ਕੰਪਨੀ ਦੀ ਬੱਸ ਦਾ ਡਰਾਈਵਰ ਅਤੇ ਕਨੈਕਟਰ ਬੱਸ ਉੱਥੇ ਛੱਡ ਕੇ ਫਰਾਰ ਹੋ ਗਿਆ ਨਾ ਢਾੜੀਵਾਲ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਜ਼ਖਮੇ ਨੂੰ ਹਸਪਤਾਲ ਪਹੁੰਚਾਇਆ ਜੀ ਡੀ ਐਚ ਫੈਸ਼ਨ ਨਿਊ ਜੰਗੇ ਦੇ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਬਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਸਟ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸਟ ਹਾ ਉਸਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਮੇਰਾ ਨਾਮ rahul a ji ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ ਮੇਰੇ ਫਾਦਰ ਗਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਐ ਇੱਕ ਬੱਸ ਆਪਣੀ abc ਵਾਲੀ ਦੀ ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ ਫਿਰ ਸਾਡੇ ਸਕੂਟਰ ਵਿੱਚ ਮਾਰੀ ਆ ਮੇਰਾ ਸਕੂਟਰ ਡੈਮੇਜ ਹੋ ਗਿਆ ਏ ਨਾਲੇ ਮੇਰੇ ਡੈਡੀ ਨੂੰ ਸਟਾਂ ਲੱਗੀਆਂ ਨੇ ਉਹ ਘਾਇਲਾਂ ਉਹਨਾਂ ਦਾ ਇਲਾਜ ਚੱਲ ਰਿਹਾ ਏ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ ਸਰ ਮੇਰਾ ਨਾਮ ਬੰਟੀ ਆ ਮੈਂ ਚੇਲਾ ਹੁੰਦਾ ਸਗਰਗੜ ਤੋਂ ਰਹਿਣ ਵਾਲਾ ਆ ਡਿਸਟ੍ਰਿਕਟ ਮੇਰੀ ਪਠਾਨਕੋਟ ਆ ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ ਚਾਰ ਜੀ ਆਹੀਂ ਦੋ ਲੇਡੀਜ਼ ਤੇ ਦੋ ਜੈਂਸ ਤੇ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ ਅੰਦੇ ਉਹ ਅੱਗੇ ਆਪਣੇ ਗੱਡੀ ਆਏ ਗੱਡੀ ਸੀ ਬੱਸ ਕ੍ਰਾਸ ਹੋ ਰਹੀ ਗੱਡੀ ਖੜੀ ਸੀ ਮਾਰੀ ਸਾਡੀ ਪਿੱਛੋਂ ਬੱਸ ਫੁੱਲ ਸਪੀਡ ਚ ਆਈ ਉਹਨੇ ਕੁਝ ਨਹੀਂ ਦਿਖਿਆ ਉਹਨੇ ਸਾਈਡ ਦੇ ਗੱਡੀ ਸਾਡੀ ਸਾਰੀ ਤੋੜ ਦੇ ਪਾਣ ਦਿੱਤੀ ਹੈ ਹੂੰ ਹੂੰ ਤੇ ਹੋਰ ਇੱਕ ਸਕੂਟੀ ਵਾਲਾ ਜੂ ਉਹਨੂੰ ਵੀ ਟੱਚ ਹੋਇਆ ਬੱਸ ਵੀ ਇੱਕ ਪੰਨੀ ਉਹਨਾਂ ਨੇ ਜੀ ਭਾਜੀ ਸਰਬ ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ ਕਿ ਡਰਾਈਵਰਾਂ 'ਤੇ ਸਖਤ ਕਾਰਵਾਈ ਕੀਤੀ ਜਾਏ ਕੁਝ ਦਿਖਦੇ ਨਹੀਂ ਸੁਣਦੇ ਨਹੀਂ ਹੈਗੇ ਹਾਂ ਧਿਆਨ ਧਿਆਨ ਆ ਮੈਂ ਸਾਬਕ ਇੰਸਪੈਕਟਰ ਸਲੱਖਰ ਆਮ ਥਾਣਾ ਧਾਰੀਵਾਲ ਤੋਂ ਬੋਲਦਾ ਹਾਂ ਜੀ ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਅਸੀਂ ਤੁਰੰਤ ਪਹੁੰਚੇ ਆ ਕੇ ਵੇਖਿਆ ਮੌਕਾ ਮੌਕੇਦਾਨ ਪਤਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ ਤੇ ਚਾਹਨ ਕੀ ਇਹਦੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਇਹਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਉਹਨੂੰ ਹਿੱਟ ਕੀਤਾ ਉਹਦੇ ਮੋਬਲੀ ਰਗਣਾ ਲੱਗੀਆਂ ਤੋ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਲਾਪਰਾ ਜੀ ਨੇ ਗੱਡੀ ਚਲਾਈ ਹੈ ਜੋ ਵੀ ਕਰ ਵੀ ਬੰਦੀ ਹੈਗੀ ਉਹ ਕੀਤੀ ਜਾਵੇਗੀ ਜੀ